ਸੰਗਤ ਜੀ, ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਦੂਜਾ ਬਲੌਗ ਸ਼ੁਰੂ ਕਰ ਚੁੱਕੇ ਹਾਂ ਆਪਾਂ ਤੇ ਆਪਾਂ ਇਹਨੂੰ ਸ਼ੂਟ ਕਰ ਚੁ- ਕਰ ਰਹੇ ਹਾਂ ਆਪਣੇ ਖੇਤ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਅੱਗੇ ਆਪਣੇ ਬੂਟੇ ਲੱਗ ਰਹੇ ਆ, ਦੇਖੋ ਤੁਸੀਂ ਪਾਮ ਦੇ, ਜਿਹੜੇ ਕਿ ਆਪਾਂ ਕੁਝ ਦਿਨ ਪਹਿਲਾਂ ਆਪਾਂ ਇਹਦੀ ਰੀਲ ਵੀ ਸ਼ੇਅਰ ਕੀਤੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ, ਅਗਰ ਕਿਸੇ ਦੋਸਤ ਨੇ ਲਗਾਉਣੇ ਵੀ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਦੇਖੋ, ਆਪਾਂ ਦੋ ਕਨਾਲਾਂ ਦਾ ਟਾਰਗੇਟ ਸੀਗਾ ਆਪਣਾ, ਹਲੇ ਦੇਖੋ ਤੁਸੀਂ ਅੱਧਾ ਕੁ ਕੰਪਲੀਟ ਹੋ ਗਿਆ, ਅੱਧਾ ਕੁ ਰਹਿ ਗਿਆ। ਆਜੋ ਫਿਰ। ਜਦੋਂ ਕਿਸੇ ਪਾਣੀ ਦੇ ਤਲਾਬ ਵਿੱਚ ਕੋਈ ਕੀੜੀ ਡਿੱਗ ਜਾਏ ਤਾਂ ਉਸ ਨੂੰ ਮੱਛੀਆਂ ਖਾ ਜਾਂਦੀਆਂ ਨੇ। ਜੇ ਉਹ ਪਾਣੀ ਦਾ ਤਲਾਬ ਸੁੱਕ ਜਾਏ ਤਾਂ ਫਿਰ ਉਹ ਮੱਛੀਆਂ ਨੂੰ ਕੀੜੀਆਂ ਖਾ ਜਾਂਦੀਆਂ ਨੇ। ਸਮਾਂ ਸਭ ਦਾ ਆਉਂਦਾ ਹੈ, ਸਬਰ ਰੱਖਣਾ ਪੈਂਦਾ। ਕਿਸੇ ਦਾ ਪਹਿਲਾਂ ਆਉਂਦਾ, ਕਿਸੇ ਦਾ ਬਾਅਦ ਵਿੱਚ ਆਉਂਦਾ। ਸਬਰ ਰੱਖੋ, ਸਮਾਂ ਤੁਹਾਡਾ ਵੀ ਚੰਗਾ ਆਵੇਗਾ। ਧੰਨਵਾਦ। ਦੇਖੋ, ਆਪਾਂ ਆ ਗਏ ਹਾਂ ਨਹਿਰ ਦੇ ਉੱਤੇ। ਆ ਤੁਸੀਂ ਦੇਖ ਸਕਦੇ ਹੋ ਦੋ ਕੁਰਸੀਆਂ ਰੱਖੀਆਂ ਗਈਆਂ ਤੁਹਾਡੇ ਬੈਠਣ ਨੂੰ, ਆਰਾਮ ਕਰਨ ਨੂੰ। ਤੇ ਉਹ ਇਸ ਦੇ ਪਿੱਛੇ ਆਪਣੇ ਸਕੂਲ ਦਾ ਗਰਾਊਂਡ ਆ, ਇੱਥੋਂ ਦਿਸ ਨਹੀਂ ਰਿਹਾ ਸਮਾਰ ਕੇ। ਦੇਖ ਸਕਦੇ ਹੋ ਨਹਿਰ ਤੁਸੀਂ ਦੋਸਤੋ ਪੱਕੀ ਕਰ ਦਿੱਤੀ ਗਈ ਆ। ਦੇਖਾਂਗੇ ਜੇ ਆਪਣਾ ਦਿਲ ਕੀਤਾ ਆਪਾਂ ਇਹਨੂੰ YouTube ਤੇ ਪਾਵਾਂਗੇ। ਹਾਂਜੀ, ਦੇਖੋ ਦੋਸਤੋ, ਆਪਣੀ ਆਵਾਜ਼ ਪਤਾ ਨਹੀਂ ਕਿੱਦਾਂ ਆਉਂਦੀ ਹੋਊਗੀ, ਹੁਣ ਆਪਣੇ ਕੋਲੇ ਇਸ ਟਾਈਮ ਮਾਈਕ ਹੈ ਨਹੀਂਗਾ। ਤੇ ਦੇਖੋ ਤੁਸੀਂ, ਪੱਕੀ ਹੋਣ ਦੇ ਨਾਲ ਨਾਲ ਦੋਸਤੋ ਇਹ ਡੂੰਘੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਆ। ਹੁਣ ਤਾਂ ਬਸ ਜੇ ਕੋਈ ਨਹਾਉਂਦਾ ਇੱਥੇ ਤੱਕ ਪਹੁੰਚ ਗਿਆ ਤਾਂ ਸ਼ਾਇਦ ਉੱਪਰ ਚੜ੍ਹ ਸਕਦਾ, ਨਹੀਂ ਤਾਂ ਤੁਸੀਂ ਦੇਖਦੇ ਹੋ ਬਹੁਤ ਮੁਸ਼ਕਲ ਆ ਦੋਸਤੋ ਤਾਂ ਚੜ੍ਹ ਪਾਉਣਾ, ਕਿਉਂਕਿ ਥੋੜ੍ਹੇ ਟਾਈਮ ਪਹਿਲਾਂ ਹੋ ਗਿਆ ਦੋ ਕੁ ਮਹੀਨੇ, ਸਾਡੇ ਨਾਲ ਦੇ ਪਿੰਡ ਦਾ ਮੁੰਡਾ ਵੀ ਇੱਥੇ ਇੱਕ ਵਿਚਾਰਾ ਬਲਦ ਨੂੰ ਬਚਾਉਣ ਲੱਗਿਆ ਸੀਗਾ, ਛਾਲ ਮਾਰਤੀ, ਆਪ ਹੀ ਵਿਚਾਰਾ ਡੁੱਬ ਗਿਆ। ਉਸ ਟਾਈਮ ਇੱਥੇ ਕੋਈ ਉੱਦਾਂ ਦਾ ਹੈ ਨਹੀਂ ਸੀਗਾ ਜਿਹੜੇ ਵਿਚਾਰੇ ਨੂੰ ਕੱਢ ਲੈਂਦੇ।
ਲਓ ਦੋਸਤੋ,
ਨਹਿਰ ਆਪਣੀ ਵੈਸੇ ਵਧੀਆ।
ਹਾਂ, ਆਹ ਸਾਡਾ ਤੁਹਾਨੂੰ ਪਤਾ ਹੀ ਆਪਣਾ ਭਾਂਜਾ ਵਾ, ਇਹ ਵੀ ਨਾਲ ਅੱਜ ਆਇਆ ਵਾ ਕਿਉਂਕਿ ਗਿਆ ਸੀ ਮੇਰੇ ਨਾਲ। ਆਹ ਸਾਡੇ ਅੰਕਲ ਦਾ ਟੈਂਪੂ ਹੋ ਗਿਆ ਖਰਾਬ, ਦੇਖੋ। ਹੋਰ ਇਹਦੀ ਟੁੱਟ ਗਈ ਚੈਨ ਤੇ ਅੱਜ ਐਤਵਾਰ ਹੋਣ ਦੇ ਕਾਰਨ ਇਹਨੂੰ ਵੀ ਬਹੁਤ ਪ੍ਰੋਬਲਮ ਆ ਰਹੀ ਆ।
ਉਹ ਸੀਗੇ ਭਲਾ ਵੀ।
ਮਾਂ ਨੇ ਅੰਜੀ ਨੇ।